ਇਹ ਭਾਜੀ ਅਸੀਂ ਜਦੋਂ ਉੱਧਰੋਂ ਆਏ ਆਂ ਨਾ, 15 ਸਾਲ ਦੀ ਮੇਰੀ ਉਮਰ।
ਅੱਛਾ ਜੀ। ਜੀ।
3 ਘੰਟੇ 4 ਬੜੀ ਗੋਲੀ ਛਿੱਕਾ ਚੱਲਿਆ।
ਅੱਛਾ।
ਛਵੀ ਕੁਹਾੜੀ ਚੱਲੀ।
ਜੀ।
ਪਾਸੇ ਮੋਚੀਆਂ ਦਾ ਘਰ ਸੀ।
ਜੀ।
ਮੋਚੀ ਦੇ ਘਰ ਜਾ ਵੜੇ। ਮੋਚੀ ਨੇ ਮੇਰੇ ਨਾਲ ਬੜਾ ਪਿਆਰ ਕੀਤਾ, ਮੁਸਲਮਾਨ ਮੋਚੀ।
ਜੀ।
ਗਲੇ ਨਾਲ ਲਾਇਆ, ਘੁੱਟ ਕੇ ਜੱਫੀ ਪਾਈ, ਤੈਨੂੰ ਕੁਛ ਨਹੀਂ ਹੁੰਦਾ।
ਜੀ।
ਆਂਹਦਾ, ਨੂਰਿਆ, ਸਿੱਖਾਂ ਦਾ ਮੁੰਡਾ ਪਰਿਵਾਰ ਤੋਂ ਵਿਛੜ ਗਿਆ।
ਜੀ।
ਹੈਂ? ਨੂਰੇ ਨੇ ਮੈਨੂੰ ਧੰਗਾੜੇ ਚੁੱਕ ਲਿਆ ਤੇ ਘਰ ਲੈ ਆਇਆ। ਆਂਹਦਾ, ਜਿਹੜਾ ਇਹਦੀ ਮਾਂ, ਅਸੀਂ ਪੰਜ ਭਰਾ ਵਾਂ।
ਜੀ।
ਇਹ ਸਾਨੂੰ ਕੋਈ ਮਾਰੇਗਾ ਤੇ ਇਹਨੂੰ ਮਾਰੇਗਾ।
ਜੀ।
ਹੈਂ? ਫੇਰ ਸਾਡੇ ਪਿੰਡ ਦਾ ਮੁੰਡਾ ਕੈਪਟਨ ਸੀ।
ਜੀ।
ਉਹਨੇ ਨਾ ਆਣ ਕੇ ਪਿੰਡ ਦੇ ਉੱਤੇ ਹਵਾਈ ਜਹਾਜ਼ ਫੇਰਿਆ।
ਜੀ।
ਬਲਾਰ।
ਅੱਛਾ।
ਫੇਰਿਆ ਤੇ ਆਂਹਦਾ, ਪਿੰਡ 'ਚ ਨਜ਼ਰ ਕੋਈ ਨਹੀਂ ਆਉਂਦਾ। ਫੇਰ ਜਥੇ ਤੇ ਫੇਰਿਆ।
ਜੀ।
ਫੇਰ ਉਹਨੇ ਛੋਲੇ ਸੁੱਟੇ ਭੁੱਜੇ।
ਅੱਛਾ ਜੀ।
ਹੈਂ? ਪੈਕਟਾਂ 'ਚ ਰੋਟੀਆਂ ਸੁੱਟੀਆਂ।
ਅੱਛਾ ਜੀ।
ਤੇ
ਤੇ ਪਿੰਡ ਕਿਹੜਾ ਸੀ ਆਪਣਾ ਉੱਥੇ ਜਿੱਥੇ ਬੈਠੇ ਪਹਿਲਾਂ ਪਾਕਿਸਤਾਨ 'ਚ?
ਬਲਾਰ।
ਅੱਛਾ ਜੀ।
ਬਲਾਰ ਸੀ ਪਿੰਡ।
ਤੇ ਕਿੰਨੇ ਕੁ ਘਰ ਸੀ ਉਸ ਟਾਈਮ ਸਿੱਖਾਂ ਦੇ ਉਹਦੇ ਵਿੱਚ?
ਸਿੱਖਾਂ ਦਾ ਅੱਧਾ ਪਿੰਡ ਸਿੱਖਾਂ ਦਾ ਸੀ।
ਜੀ।
ਅੱਧਾ ਮੁਸਲਮਾਨ।
15 ਅਗਸਤ 1947, ਜਿਸ ਦਿਨ ਪੂਰਾ ਭਾਰਤ ਆਜ਼ਾਦੀ ਦਾ ਜਸ਼ਨ ਮਨਾਉਂਦਾ ਹੈ, ਉਸ ਦਿਨ ਪੰਜਾਬ ਦੇ ਬਜ਼ੁਰਗ ਬਸ਼ਿੰਦੇ ਪੰਜਾਬ ਦੇ ਦੁਖਾਂਤ ਨੂੰ ਚੇਤੇ ਕਰਕੇ ਅੱਖਾਂ ਭਰ ਲੈਂਦੇ ਨੇ। ਭਾਰਤ ਦੀ ਆਜ਼ਾਦੀ, ਪਾਕਿਸਤਾਨ ਦੀ ਆਜ਼ਾਦੀ ਤੇ ਪੰਜਾਬ ਦੀ ਵੰਡ ਦੀ ਜਿਨ੍ਹਾਂ ਨੇ ਵੱਢ ਟੁੱਕ ਦੇਖੀ ਹੈ, ਕਤਲੋਗਾਰਤ ਦੇਖੀ ਹੈ, ਕਤਲ ਹੁੰਦੇ ਆਪਣੀ ਅੱਖੀਂ ਦੇਖੇ ਨੇ, ਉਸ ਦੇ ਚਸ਼ਮਦੀਦ ਗਵਾਹ, ਉਹ ਪੀੜ੍ਹੀ ਤਕਰੀਬਨ ਤਕਰੀਬਨ ਖਤਮ ਹੋ ਚੁੱਕੀ ਹੈ। ਅੱਜ ਤੁਹਾਡੇ ਨਾਲ ਪੰਜਾਬ ਦੇ ਵੰਡ ਦੇ ਦੁਖਾਂਤ ਦੀ ਇੱਕ ਕਹਾਣੀ ਸਾਂਝੀ ਕਰ ਰਹੇ ਹਾਂ, ਜੋ ਉਸ ਸਮੇਂ ਦਾ ਚਸ਼ਮਦੀਦ ਗਵਾਹ ਇੱਕ ਬਜ਼ੁਰਗ ਹੈ, ਜੋ ਉਸ ਸਮੇਂ ਤਕਰੀਬਨ 15 ਸਾਲ ਦੀ ਉਮਰ ਦਾ ਸੀ। ਉਸ ਦਾ ਅੱਖੀਂ ਵੇਖਿਆ ਹਾਲ ਕਿ ਕਿਸ ਤਰ੍ਹਾਂ ਵੱਢ ਟੁੱਕ ਹੋਈ, ਕਿਸ ਤਰ੍ਹਾਂ ਕਤਲ ਹੋਏ ਤੇ ਕਿਸ ਤਰ੍ਹਾਂ ਸਿੱਖ ਮੌਜੂਦਾ ਪਾਕਿਸਤਾਨ ਵਿੱਚੋਂ ਬਚਦੇ ਬਚਾਉਂਦੇ ਹੋਏ ਭਾਰਤੀ ਪੰਜਾਬ ਵਿੱਚ ਪਹੁੰਚੇ। ਆਓ ਸੁਣਦੇ ਹਾਂ ਉਸ ਬਜ਼ੁਰਗ ਦੀ ਕਹਾਣੀ ਉਸੇ ਦੀ ਹੀ ਜ਼ੁਬਾਨੀ।
ਇਹ ਭਾਜੀ ਅਸੀਂ ਜਦੋਂ ਉੱਧਰੋਂ ਆਏ ਆਂ ਨਾ, 15 ਸਾਲ ਦੀ ਮੇਰੀ ਉਮਰ।
ਅੱਛਾ ਜੀ। ਜੀ।
ਤੇ ਜਥਾ ਪੈ ਗਿਆ ਇਹ ਵੇਲੇ।
ਜੀ।
ਐਸ ਵੇਲੇ ਨੂੰ।
ਜੀ।
3 ਘੰਟੇ 4 ਬੜੀ ਗੋਲੀ ਛਿੱਕਾ ਚੱਲਿਆ।
ਅੱਛਾ।
ਛਵੀ ਕੁਹਾੜੀ ਚੱਲੀ।
ਜੀ।
ਪਰਿਵਾਰਾਂ ਦੇ ਪਰਿਵਾਰ ਨਾ, ਜਦੋਂ ਬੰਦੇ ਸਾਡੇ ਪੰਜ ਢਹਿ ਗਏ ਨਾ, ਤੇ ਸਾਡਾ ਪਿੰਡ ਅੱਗੇ ਲੱਗ ਗਇਆ।
ਜੀ। ਜੀ।
ਹੈਂ? ਅੱਗੇ ਲੱਗ ਗਿਆ ਤੇ ਚਰੀਆਂ ਕਮਾਦਾਂ ਜਾ ਵੜੇ।
ਜੀ।
ਮਾਵਾਂ ਨੇ ਪੁੱਤ ਨਹੀਂ ਸੰਭਾਲੇ। ਮੈਂ ਕੱਲਾ ਹੀ ਘਰ ਰਹਿ ਗਿਆ।
ਜੀ।
ਹੈਂ? ਕੱਲਾ ਘਰ ਰਹਿ ਗਿਆ, ਮੈਂ ਕਿੱਧਰ ਨੂੰ ਨਿਕਲਾਂ? ਅੱਗੇ ਤੇ ਛਵੀ ਕੁਹਾੜੀ ਤੇ ਗੋਲੀ ਚੱਲੇ।
ਜੀ।
ਮੈਂ ਹਰ ਹੰਬਲ ਨਹੀਂ ਕੀਤੀ, ਕੋਠੇ ਤੇ ਚੜ੍ਹਿਆ।
ਕੋਠੇ ਤੋਂ ਚੜ੍ਹ ਕੇ, ਕੋਠੇ ਕੋਠੇ ਚੜ੍ਹ ਕੇ ਨਾ ਦੂਜੇ ਪਾਸੇ ਮੋਚੀਆਂ ਦਾ ਘਰ ਸੀ।
ਜੀ।
ਮੋਚੀ ਦੇ ਘਰ ਜਾ ਵੜੇ। ਮੋਚੀ ਨੇ ਮੇਰੇ ਨਾਲ ਬੜਾ ਪਿਆਰ ਕੀਤਾ, ਮੁਸਲਮਾਨ ਮੋਚੀ।
ਜੀ।
ਗਲੇ ਨਾਲ ਲਾਇਆ, ਘੁੱਟ ਕੇ ਜੱਫੀ ਪਾਈ, ਤੈਨੂੰ ਕੁਛ ਨਹੀਂ ਹੁੰਦਾ।
ਜੀ।
ਚਲੋ, ਰਾਤ ਮੈਂ ਉਹਦੇ ਕੋਲ ਰਿਹਾ। ਅਗਲੇ ਦਿਨ ਇੱਕ ਨੂਰਾ ਨੂਰਾ ਸੀ ਮੁਸਲਮਾਨ, ਉਹ ਪੰਜ ਚਾਰ ਭਰਾ, ਉਹ ਹਨੇਰੇ ਹੀ ਉਹਨਾਂ ਨਾਲ ਤੁਰ ਗਿਆ। ਆਂਦਾ, ਨੂਰਿਆ, ਸਿੱਖਾਂ ਦਾ ਮੁੰਡਾ ਪਰਿਵਾਰ ਤੋਂ ਵਿਛੜ ਗਿਆ।
ਜੀ।
ਹੈਂ, ਹੋਏ ਨਾ ਤੇ ਮੈਂ ਉਹ ਇਕੱਲਾ ਬੰਦਾ, ਤੇ ਆ ਲੈ ਆ। ਉਹ ਨੂਰਾ ਆਂਦਾ, ਚੱਲ। ਨੂਰੇ ਨੇ ਮੈਨੂੰ ਧੰਗਾੜੇ ਚੁੱਕ ਲਿਆ ਤੇ ਘਰ ਲੈ ਆਇਆ। ਆਂਦਾ, ਜਿਹੜਾ ਇਹਦੀ ਵਾ ਅਸੀਂ ਪੰਜ ਭਰਾ ਵਾਂ।
ਜੀ।
ਇਹ ਸਾਨੂੰ ਕੋਈ ਮਾਰੇਗਾ ਤੇ ਇਹਨੂੰ ਮਾਰੇਗਾ ਨਾ।
ਜੀ।
ਹੈਂ, ਚਲੋ ਅਸੀਂ ਉਹ ਦਿਨ ਜ਼ਫਰਵਾਲ ਨੂੰ ਲੰਘਣ ਲੱਗੇ, ਜੰਮੂ ਨੂੰ।
ਜੀ।
ਇਹ ਜਥਾ ਉਧਰ ਨੂੰ ਨਹੀਂ ਲੰਘਿਆ।
ਜੀ।
ਥਾਣੇਦਾਰ 15-20 ਬੰਦੇ ਘੱਲੇ ਤੇ ਅੱਗੇ ਬੰਦੇ ਖਿਲਾਰੇ ਸੀ।
ਜੀ।
ਉਹ ਮਾਰੀ ਜਾਂਦੇ ਸੀ। ਫਿਰ ਸੇਖ ਵਾਲਾ ਇੱਕ ਸੰਤ ਸੀ, ਉਹਨੇ ਨਾ ਘੋੜਾ ਫੇਰਿਆ।
ਜੀ।
ਕਹਿਣ ਲੱਗਾ, ਕੱਲੇ ਕੱਲੇ ਕਿਉਂ ਮਰਨ ਲੱਗੇ ਹੋ?
ਜੀ।
ਆ ਜਾਓ ਨਾਰੋਵਾਲ ਨੂੰ, ਆ ਪੁਲ ਨੂੰ।
ਜੀ।
ਜਥਾ ਹੋਇਆ ਫਿਰ ਤਹਿਸੀਲ ਹੀ ਸਾਰੀ ਨਾਰੋਵਾਲ ਦੀ ਤੇ ਸਿਆਲਕੋਟ ਜ਼ਿਲ੍ਹਾ ਇਕੱਠਾ ਹੋ ਗਿਆ।
ਜੀ। ਜੀ।
ਇੱਥੇ ਮੈਂ ਨਾਰੋਵਾਲ ਵਾਲੇ ਥਾਣੇਦਾਰ ਨੇ ਡੱਕ ਛੱਡਿਆ।
ਜੀ, ਜੀ।
ਆਖੇ, ਮੈਂ ਸ਼ਹਿਰ ਚੋਂ ਨਹੀਂ ਲੰਘਣ ਦੇਣਾ।
ਜੀ।
ਚਲੋ, ਲੋਕੀ ਧੱਕੇ ਵੱਕੇ ਨਾਲ ਲੰਘ ਗਏ। ਰੋਹੀ ਚ ਮੀਂਹ ਬੜਾ ਸੀ। ਜਿਹੜਾ ਲੰਘ ਗਿਆ ਲੰਘ ਗਿਆ, ਜਿਹੜਾ ਖੁੱਭ ਜਾਂਦਾ ਸੀ ਖੁੱਭ ਜਾਂਦਾ ਸੀ।
ਜੀ।
ਹੈਂ, ਫਿਰ ਸਾਡੇ ਪਿੰਡ ਦਾ ਮੁੰਡਾ ਕੈਪਟਨ ਸੀ।
ਜੀ।
ਉਹਨੇ ਨਾ ਆਣ ਕੇ ਪਿੰਡ ਦੇ ਉੱਤੇ ਹਵਾਈ ਜਹਾਜ਼ ਫੇਰਿਆ।
ਜੀ।
ਬਲਾਰ।
ਅੱਛਾ।
ਫੇਰਿਆ ਤੇ ਆਂਦਾ, ਪਿੰਡ 'ਚ ਨਜ਼ਰ ਕੋਈ ਨਹੀਂ ਆਉਂਦਾ। ਫਿਰ ਜਥੇ ਤੇ ਫੇਰਿਆ।
ਜੀ।
ਫਿਰ ਉਹਨੇ ਛੋਲੇ ਸੁੱਟੇ ਭੁੱਜੇ।
ਅੱਛਾ ਜੀ।
ਹੈਂ, ਪੈਕਟਾਂ 'ਚ ਰੋਟੀਆਂ ਸੁੱਟੀਆਂ।
ਅੱਛਾ ਜੀ।
ਤੇ ਸਾਨੂੰ ਆਂਦਾ, ਉਹ ਦਸੇ ਨੂੰ, ਤਗੜੇ ਹੋ ਜਾਓ, ਮੈਂ ਆਇਆ ਖੜਾ ਜੀ।
ਜੀ। ਹਾਂ।
ਉਹਨੇ ਭਾਜੀ ਇੱਕ ਅੱਧੇ ਘੰਟੇ 'ਚ ਨਾ ਅਮਰੱਟੀ ਜਿਹੀ ਫੌਜ ਚਾੜ੍ਹ ਸਾਡੇ ਦੁਆਲੇ ਕੜਕ ਦਿੱਤੀ।
ਜੀ। ਜੀ।
ਹੈਂ ਭਾਈ, ਫਿਰ ਸਵੇਰੇ ਸੁਬ੍ਹਾ ਸਹੀ ਸਲਾਮਤ ਪੁਲ ਤੋਂ ਨੇ।
ਜੀ। ਤੇ ਪਿੰਡ ਕਿਹੜਾ ਸੀ ਆਪਣਾ ਉੱਥੇ ਜਿੱਥੇ ਬੈਠੇ ਪਹਿਲਾਂ ਪਾਕਿਸਤਾਨ 'ਚ?
ਬਲਾਰ।
ਅੱਛਾ ਜੀ।
ਬਲਾਰ ਸੀ ਪਿੰਡ।
ਤੇ ਕਿੰਨੇ ਘਰ ਸੀ ਉਸ ਟਾਈਮ ਸਿੱਖਾਂ ਦੇ ਉਹਦੇ ਵਿੱਚ?
ਸਿੱਖਾਂ ਦਾ ਅੱਧਾ ਪਿੰਡ ਸਿੱਖਾਂ ਦਾ ਸੀ।
ਜੀ।
ਅੱਧਾ ਮੁਸਲਮਾਨ।
ਤੇ ਫਿਰ ਸਾਰਾ ਜਿਹੜਾ ਪਿੰਡ ਯਾਨੀ ਉੱਥੋਂ ਉੱਜੜ ਕੇ ਫਿਰ ਇੱਧਰ ਆ ਗਿਆ?
ਸਭ, ਕੋਈ ਜੀਅ ਨਹੀਂ ਰਿਹਾ ਸਿੱਖਾਂ ਦਾ।
ਠੀਕ ਹੈ ਜੀ।
ਮੁਸਲਮਾਨ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਸਿੱਖ ਕੋਈ ਨਹੀਂ।
ਤੇ ਉਦੋਂ ਟਕਰਾਅ ਹੋਇਆ ਕੋਈ, ਮਾਰ ਧਾੜ ਕੋਈ ਏਦਾਂ?
ਮਾਰ ਧਾੜ ਤੇ ਉਹਨਾਂ ਜਦੋਂ ਬੰਦੇ ਢਹਿ ਗਏ ਸਾਡੇ, ਉਹਨਾਂ ਸਾਡੇ ਸਾਹਮਣੇ ਸਭ ਕੁਝ ਲੁੱਟ ਕੇ ਲੈ ਗਏ।
ਜੀ। ਜੀ।
ਹੈਂ।
ਠੀਕ ਹੈ। ਤੇ ਤੁਸੀਂ ਫਿਰ ਕਿਵੇਂ ਬਚ ਕੇ ਉੱਥੋਂ ਨਿਕਲ ਕੇ ਆਏ ਤੁਸੀਂ?
ਮੈਂ ਨਾ ਤੁਹਾਨੂੰ ਦੱਸਿਆ ਜਾਂ ਮੈਂ ਮੋਚੀ ਦੇ ਘਰ ਜਾ ਵੜਿਆ।
ਜੀ, ਜੀ।
ਮੋਚੀ ਨੇ ਮੈਨੂੰ ਰਾਤ ਰੱਖਿਆ।
ਠੀਕ ਹੈ, ਠੀਕ ਹੈ।
ਸਵੇਰੇ ਮੈਨੂੰ ਨੂਰੇ ਦੇ ਘਰ ਲੈ ਗਿਆ।
ਜੀ।
ਨੂਰੇ ਨੇ ਫਿਰ ਜਥਾ ਜਦੋਂ ਭੌਂ ਕੇ ਆਇਆ ਨਾ, ਸਾਡੇ ਪਿੰਡ ਦੇ ਵਿੱਚੋਂ ਦੀ ਸੜਕ ਸੀ।
ਜੀ। ਜੀ।
ਨੂਰੇ ਨੇ ਮੈਨੂੰ ਜਥੇ 'ਚ ਰਲਾ।
ٹھیک اے۔ تے نورا فیر اوہدا کی بنیا اوس دا؟
نورا مسلمان سی۔
اوہ تاں اوتھے ای رہ گیا یا کداں؟
اوہ مسلمان سی، اوہنے تے اوتھے ای رہنا سی۔ اودوں جیہڑے اپنے پنڈ دے مسلمان سی، اوہ نہیں ودھیکی کردے۔
جی، جی۔ اچھا جی۔ اودوں باہروں پئی سی مسلمان؟
12 پنڈاں دی سی نا، جی۔ اوہ کردے۔
ٹھیک اے، ٹھیک اے، ٹھیک اے، ٹھیک اے۔ تے بعد چ کوئی تہاڈا اودھر جان دا کوئی اودھر نورے نال کوئی کس طرح دا سمپرک؟
کوئی نہیں ہویا، ایویں کاہنوں آکھیے، نہیں۔
تے تسیں اوتھوں اٹھ کے فیر ایس تھاں ای آ کے بیٹھے؟
اسیں بھا جی پہلاں تے بیٹھے ہاں جے رمداس۔
اچھا جی۔
آہ گردوارا ہے نا؟
ہاں جی، ہاں جی، ہاں جی۔
ایتھے کوئی 10 دن رہے۔
اچھا جی۔
ایتھوں گئے تے اوہ وڈی کہالی اے سری گوبندپورے ول۔
اچھا جی۔
اوتھے گئے۔
ٹھیک اے جی۔
اوہ سارا ای پنڈ لوہ کھڑیا۔
ٹھیک اے جی۔
کوٹھا ای کوئی نہ۔
ٹھیک اے جی۔
اوتھوں آکھیا ہن کی کریے؟ اوتھوں اٹھے تے اک پیرو شاہ کول اے، مہتے چونک لاگے۔
اچھا جی۔
اوتھے چلے گئے۔
اچھا جی۔
اوتھے رہے تے اوتھے بہتے لدو بلڑ دے۔
اچھا جی۔
اسیں گھر پاس تھوڑے ہاں۔
اچھا جی۔
اوہناں نال جھگڑا ہو گیا۔
ٹھیک اے جی۔
اوہ کھلون ای نہ دین۔
ٹھیک اے جی۔
اوتھوں فیر رہے تے اوتھے ای فیر جدوں لاٹاں ہوئیاں نا، اوہ زمین اول سی۔
اچھا۔ اچھا۔
تے ساڈے دوم سی۔
اچھا، اچھا۔
ساڈا دوم درجہ سی۔
ٹھیک اے جی۔
سانوں فیر ایتھے پے گئی۔
نہیں، ایس تھاں تہانوں الاٹ ہوئی زمین؟
ایتھے۔
کہ اوتھے کنی زمین سی تے ایتھے تہانوں کنی الاٹ؟
ہن میں تہانوں دساں، اودوں زمیناں جیہڑیاں تیجا حصہ وی نہیں اودھروں دتیاں۔
اچھا جی۔
ہاں۔
ٹھیک اے جی۔
ایتھے تے سانوں ایویں گپڑ مارن دی کوئی لوڑ اے۔ اچھا۔ 4.5 کلے لاٹ ہوئی۔
اچھا، اچھا۔
تے جدوں چک بندی ہوئی اے نا، چک بندی دے وچوں فیر کٹ کھڑی۔
اچھا۔ ٹھیک اے جی۔
3 کلے رہ گئی۔
ٹھیک اے جی۔
ہیں؟ تے چلو اسیں محنت مُحنت کر کے نا، بھرا سی چار سی۔
اچھا۔
تے ہاں، زمین اوہ 10 کلے بنائی۔
اچھا، تسیں چار بھرا سیگے؟
ہاں جی۔
تے چار بھرا تسیں چارے آ گئے ایتھے، آ کے وس گئے ایتھے آ کے۔ تے تہاڈے پتا جی، باپو جی، اوہ؟
بڑا جوان شرن سنگھ سی۔
اچھا جی۔
اوہدے ناں۔
ٹھیک اے، اوہ وی ایتھے آ کے رہ گئے یا اوس توں پہلاں ای اوہ؟
نہیں، ایتھے رہے، ساڈے کول رہے آ۔
ٹھیک اے، ٹھیک اے، ٹھیک اے، ٹھیک اے۔